ਉਹ ਜਗਦੀਸ਼ ਟਾਈਟਲਰ, ਉਹ ਕਹਿੰਦਾ ਮੈਂ ਇਹਨੇ ਉਹਨੇ ਇੱਕ ਪ੍ਰੈਸ ਵਾਲੇ ਨੂੰ ਪੁੱਛਿਆ, ਕਹਿੰਦਾ ਜਦੋਂ ਸਿੱਖ ਕਤਲੋ ਗਾਰਤ ਹੋ ਰਿਹਾ ਸੀ, ਮੈਂ ਗੱਡੀ ਡਰਾਈਵ ਕਰ ਰਿਹਾ ਸਾਂ ਤੇ ਰਾਜੀਵ ਗਾਂਧੀ ਮੇਰੇ ਨਾਲ ਬੈਠ ਕੇ ਮੂਵਮੈਂਟ ਕਰ ਰਿਹਾ ਸੀ ਕਿ ਕਿੱਥੇ ਕਿੱਥੇ ਸਿੱਖ ਮਰੇ, ਕਿੱਥੇ ਬਚ ਗਏ। ਅੱਜ ਵੋਟ ਮੰਗਣ ਆ ਰਹੇ ਹੋ। ਉਹ ਕਮਲਨਾਥ ਪੁਲ ਬੰਗਸ਼ ਮੌਕੇ ਦਾ ਗਵਾਹ ਮੌਜੂਦ ਹੈ। ਉਹਨੇ ਕੋਰਟ ਚ ਆ ਕੇ ਕਿਹਾ, ਮੈਂ ਫੋਟੋਗ੍ਰਾਫਰ ਸਾਂ, ਜਦੋਂ ਅੱਗ ਲਾਈ ਜਾ ਰਹੀ ਸੀ, ਮੈਨੇਜਰ ਨੂੰ ਸਾੜਿਆ ਜਾ ਰਿਹਾ ਸੀ, ਉਸ ਮੋਬ ਨੂੰ ਅੰਬੈਸਡਰ ਗੱਡੀ ਚੋਂ ਉਤਰ ਕੇ ਕਮਲਨਾਥ ਇੰਸਟਰਕਸ਼ਨ ਦੇ ਰਿਹਾ ਸੀ। ਮੈਂ ਇੱਕੋ ਗੱਲ ਪੁੱਛਣਾ ਚਾਹਨਾ, ਪ੍ਰਤਾਪ ਸਿੰਘ ਬਾਜਵਾ ਸਾਹਿਬ, ਇਹ ਸਿੱਖਾਂ ਦੇ ਕਾਤਲਾਂ ਦੇ ਨਾਲ, ਜਗਦੀਸ਼ ਟਾਈਟਲਰ ਨਾਲ, ਸੱਜਣ ਕੁਮਾਰ ਨਾਲ, ਕਮਲਨਾਥ ਨਾਲ, ਤੇ ਲੰਬੀ ਲਿਸਟ ਹੈ, ਤੁਹਾਡਾ ਰਿਸ਼ਤਾ ਕੀ ਹੈ? ਕੀ ਰਿਸ਼ਤਾ ਹੈ? ਇਹ ਅਰੋੜਾ ਸਾਹਿਬ ਇਲੈਕਸ਼ਨ ਲੜ ਰਹੇ, ਜਿਸ ਤਰ੍ਹਾਂ ਅਰੋੜਾ ਸਾਹਿਬ ਕਾਂਗਰਸੀ, ਉਸ ਤਰ੍ਹਾਂ ਜਗਦੀਸ਼ ਟਾਈਟਲਰ ਕਾਂਗਰਸੀ। ਇਹ ਕਾਤਲਾਂ ਦੀ ਪਾਰਟੀ ਵੋਟ ਮੰਗੇਗੀ? ਸੋ ਮੇਰੀ ਤੁਹਾਡੇ ਅੱਗੇ ਬੇਨਤੀ ਹੈ, ਕਦੀ ਦਿੱਲੀ ਆਓ ਤੇ ਉੱਥੇ ਸਿੱਖ ਵਿਧਵਾ ਕਲੋਨੀ ਹੈ। ਹਿੰਦੁਸਤਾਨ ਦੇ ਅੰਦਰ ਕੋਈ ਐਸੀ ਥਾਂ ਨਹੀਂ। ਮੈਨੂੰ ਸ਼ਰਮ ਆਉਂਦੀ ਹੈ ਕਿ ਦਿੱਲੀ ਦੇ ਅੰਦਰ ਉਹ ਸਿੱਖ ਵਿਧਵਾ ਕਲੋਨੀ ਔਰ ਸਿੱਖ ਵਿਧਵਾਵਾਂ ਉਹ ਨੇ ਜਿਨ੍ਹਾਂ ਨੂੰ ਕਾਂਗਰਸੀਆਂ ਨੇ ਗਲਿਆਂ 'ਚ ਟਾਇਰ ਪਾ ਕੇ ਉਹਨਾਂ ਦੇ ਘਰ ਵਾਲਿਆਂ ਨੂੰ ਮਾਰਤਾ, ਸਾੜਤਾ। ਰਾਹੁਲ ਗਾਂਧੀ ਕਹਿੰਦੇ ਹੈ ਮੁਹੱਬਤ ਕੀ ਦੁਕਾਨ। ਕਦੀ ਜਾਣ ਜਰਾ ਦੇਖਣ ਤੇਰੇ ਬਾਪੂ ਨੇ ਕੀ ਹਾਲ ਕੀਤਾ, ਤੇਰੇ ਬਾਪੂ ਦੇ ਚਮਚੇ ਨੇ ਕੀ ਹਾਲ ਕੀਤਾ, ਔਰ ਵੋਟ ਮੰਗਦੇ ਹੋ ਪੰਜਾਬ ਚ ਆ ਕੇ। ਇਹ ਬੜਾ ਆਨ ਨਾ ਤੁਹਾਡੇ ਕੋਲ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਇਹਨਾਂ ਨੂੰ ਪੁੱਛਣਾ ਇਹ ਆਸ਼ੂ ਨੂੰ, ਉਹ ਕੀ ਰਿਸ਼ਤਾ ਹੈ ਤੇਰਾ, ਕੀ ਰਿਸ਼ਤਾ ਹੈ? ਔਰ ਇਹ ਦੋਨੋਂ ਪਾਰਟੀਆਂ ਸ਼ਾਮਲ ਜੀ। ਇਹਨਾਂ ਨੇ ਇਲੈਕਸ਼ਨ ਲੜਿਆ ਲੋਕ ਸਭਾ ਦਾ, ਉੱਥੋਂ ਪਾਰਟੀ ਨੇ ਇਹਨਾਂ ਨੂੰ ਇੰਚਾਰਜ ਬਣਾਇਆ ਸੀ। ਦੋਨੋਂ ਪਾਰਟੀਆਂ ਮਿਲ ਕੇ ਇਲੈਕਸ਼ਨ ਲੜ ਰਹੀਆਂ ਸੀ। ਇਹ ਨੂਰਾ ਕੁਸ਼ਤੀ ਖੇਲੀ ਜਾ ਰਹੀ ਹੈ। ਇਹ ਦੋਨੋਂ ਇਕੱਠੇ ਨੇ। ਇਹ ਕਾਤਲਾਂ ਦੀ ਜਮਾਤ ਹੈ, ਇਹ ਲੁਟੇਰਿਆਂ ਦੀ ਜਮਾਤ ਹੈ। ਸੋ ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਨਾ, ਭਾਜੀ, ਇਹ ਜਵਾਬ ਦੇਣ ਦਾ ਵਕਤ ਆਇਆ ਹੈ, ਹਿਸਾਬ ਲੈਣ ਦਾ ਵਕਤ ਆਇਆ ਹੈ, ਇਹ ਸਜ਼ਾ ਦੇਣ ਦਾ ਵਕਤ ਆਇਆ ਹੈ ਲੁਟੇਰਿਆਂ ਨੂੰ, ਕਾਤਲਾਂ ਨੂੰ, ਚਾਹੇ ਉਹ ਕਾਂਗਰਸ ਹੋਵੇ ਔਰ ਚਾਹੇ ਆਮ ਆਦਮੀ ਪਾਰਟੀ ਹੋਵੇ, ਦੋਨੋਂ ਹੀ ਇੱਕੋ ਥੈਲੀ ਦੇ ਚੱਟੇ ਬੱਟੇ। ਸੋ ਮੇਰੀ ਬੇਨਤੀ ਹੈ ਇਲੈਕਸ਼ਨ ਕਮਿਸ਼ਨ ਨੂੰ, ਕਿ ਲੁਧਿਆਣਾ ਵੈਸਟ ਕ੍ਰਿਮੀਨਲ ਬੈਕਗ੍ਰਾਉਂਡ ਵਾਲੇ ਅਰਵਿੰਦ ਕੇਜਰੀਵਾਲ ਔਰ ਸਿਸੋਦੀਆ ਔਰ ਜੈਨ ਦੀ ਐਂਟਰੀ ਬੈਨ ਹੋਣੀ ਚਾਹੀਦੀ। ਮੇਰੀ ਮੰਗ ਹੈ ਕਿ ਪੁੱਛਿਆ ਜਾਵੇ ਰਾਜਾ ਵੜਿੰਗ ਨੂੰ, ਐਫੀਡੇਵਿਟ ਦੇਵੇ ਰਾਜਾ ਵੜਿੰਗ ਜਾਂ ਸਾਡੇ ਨਾਲ ਚੜ੍ਹ ਕੇ ਬੋਲੇ, ਕੀ ਰਿਸ਼ਤਾ ਤੁਹਾਡਾ ਜਗਦੀਸ਼ ਟਾਈਟਲਰ ਨਾਲ? ਕੀ ਰਿਸ਼ਤਾ ਕਮਲਨਾਥ ਨਾਲ? ਗਏ ਨਹੀਂ ਵੜਿੰਗ ਜੀ ਕਮਲਨਾਥ ਦਾ ਪ੍ਰਚਾਰ ਕਰਨ? ਕਮਲਨਾਥ ਨਾਲ ਸਟੇਜ ਸ਼ੇਅਰ ਕਰਦੇ ਹੋ? ਸਿੱਖਾਂ ਦੇ ਕਾਤਲਾਂ ਨਾਲ, ਗਲੀਆਂ 'ਚ ਟਾਇਰ ਪਾਉਣ ਵਾਲਿਆਂ ਨਾਲ, ਵੋਟਰ ਲਿਸਟਾਂ ਚੁੱਕ ਕੇ ਕੱਲੇ ਕੱਲੇ ਸਿੱਖ ਨੂੰ ਮਾਰਨ ਵਾਲਿਆਂ ਨਾਲ, ਔਰ ਪੰਜਾਬ 'ਚ ਆ ਕੇ ਵੋਟ ਮੰਗਦੇ ਹੋ। ਉੱਨੀ ਸੌ ਚੁਰਾਸੀ ਨਾ ਕਦੀ ਭੁੱਲਾਂਗੇ, ਨਾ ਕਦੀ ਭੁੱਲਣ ਦਿਆਂਗੇ। ਸੋ ਮੇਰੇ
ਸਤਿ ਸ੍ਰੀ ਅਕਾਲ।
ਸੋ ਮੇਰੀ ਤੁਹਾਡੇ ਅੱਗੇ ਬੇਨਤੀ, ਅੱਜ ਜੀਵਨ ਗੁਪਤਾ ਦਾ ਵੋਟ ਇਹਨਾਂ ਅਪਰਾਧੀਆਂ ਨੂੰ ਸਜ਼ਾ ਦੇਣ ਵਾਸਤੇ ਚਾਹੀਦਾ। ਜੀਵਨ ਗੁਪਤਾ ਦਾ ਵੋਟ ਪੰਜਾਬ ਨੂੰ ਬਚਾਉਣ ਵਾਸਤੇ ਚਾਹੀਦਾ ਹੈ। ਜੀਵਨ ਗੁਪਤਾ ਦਾ ਵੋਟ ਪੰਜਾਬ 'ਚ ਨਵਾਂ ਸੁਨਹਿਰਾ ਭਵਿੱਖ ਲਿਆਉਣ ਵਾਸਤੇ ਚਾਹੀਦਾ ਹੈ। ਚੁਣਾਵ ਨਿਸ਼ਾਨ ਕਮਲ ਦਾ ਫੁੱਲ ਹੈ। ਇੰਨਾ ਹੀ ਕਹਿੰਦਾ ਹੋਇਆ ਬਹੁਤ ਬਹੁਤ ਧੰਨਵਾਦ।
ਜੈ।
ਭਾਰਤੀ ਜਨਤਾ ਪਾਰਟੀ।
ਇੱਕ ਇੱਕ ਚੀਜ਼ ਦਾ ਅਸੀਂ ਹੁਣ ਹਿਸਾਬ ਲੈਣਾ, ਉਹਦਾ ਇੱਕੋ ਇੱਕ ਕੰਮ ਹੈ, ਕਮਲ ਦੇ ਫੁੱਲ ਤੇ ਮੋਹਰ ਲਾਣੀ ਹੈ। ਹੁਣ ਸਾਡੇ ਜੇ ਤਰੁਣ ਚੁੱਘ ਜੀ ਬੋਲ ਗਏ ਆ, ਮਨਜਿੰਦਰ ਸਿੰਘ ਸਿਰਸਾ ਜੀ ਬੋਲ ਗਏ ਆ।